ਜਿਹੜਾ ਸਾਡਾ 66 ਕਿਲੋ ਹਫੀਮ ਰਿਕਵਰੀ ਵਾਲਾ ਕੇਸ ਸੀ ਉਹ ਚਿਕ ਪ੍ਰੋਫੈਸ਼ਨਲ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ ਤੇ ਉਹਦੀ ਪ੍ਰੋਪਰ ਬੈਕਵਰਡ ਲਿੰਕ ਅ ਸਟੈਬਲਿਸ਼ ਕਰਦੇ ਹੋਏ ਫਾਜ਼ਿਲਕਾ ਪੁਲਿਸ ਦੀ ਟੀਮ ਝਾਰਖੰਡ ਗਈ ਸੀ ਤੇ ਉਹਨੂੰ ਉੱਥੇ ਬਹੁਤ ਵੱਡੀ ਸਫਲਤਾ ਹਾਸਲ ਹੋਈ ਜਿੱਥੇ ਜਦੋਂ ਜਿਹੜਾ 66 ਕਿਲੋ ਦਾ ਸੋਰਸ ਸੀ ਬੰਦਾ ਅ ਦਾ ਨੇਮ ਆਫ ਕਮਲ ਸਿੰਘ ਪਰੈਜ਼ੀਡੈਂਟ ਆਫ ਗੁੰਮਲਾ ਝਾਰਖੰਡ ਉਹਨੂੰ ਅਸੀਂ ਰਾਉਂਡ ਅਪ ਕਰਕੇ ਇੱਥੇ ਲੈ ਕੇ ਆਏ ਨੇ ਤੇ ਉਹਨੂੰ ਪ੍ਰੋਪਰ ਟ੍ਰਾਂਸਫਰ ਰਿਮਾਂਡ ਤੇ ਲੈ ਕੇ ਅਸੀਂ ਇੱਥੇ ਪਹੁੰਚੇ ਨੇ ਤੇ ਅੱਗੇ ਉਹਦਾ ਫਰਦਰ ਰਿਮਾਂਡ ਲਿਆ ਜਾ ਰਹਾ ਹੈ ਇਹ ਜਿਹੜਾ ਜਿੰਨਾ ਵੀ ਕਨਸਾਈਨਮੈਂਟ ਸੀ 60 ਕਿਲੋ ਦਾ ਇਹ ਜਿੰਨ ਬੰਦਿਆਂ ਤੋਂ ਰਿਕਵਰ ਹੋਆ ਉਹਦਾ ਮੇਨ ਸੋਰਸ ਇਹ ਕਮਲਖਾਨੀ ਸੀ ਗੱਡੀਆਂ ਉੱਤੇ ਜਾਂਦੀ ਸੀ ਤੇ ਉਹ ਚ ਸਮਾਨ ਲੋਡ ਕਰਕੇ ਇੱਥੇ ਪੰਜਾਬ ਵੱਲ ਭੇਜਦਾ ਸੀ ਸੋ ਬਿਗ ਫਿਸ਼ ਨੂੰ ਅਰੈਸਟ ਕਰਨ ਚ ਤੇ ਇੱਕ ਮੈਟੀਕੁਲਸ ਇਨਵੈਸਟੀਗੇਸ਼ਨ ਕਰਦੇ ਹੋਏ ਫਾਜ਼ਿਲਕਾ ਪੁਲਿਸ Jharkhand سے ਮੇਨ ਮਾਸਟਰਮਾਈਂਡ ਨੂੰ ਫੜ ਕੇ ਇਥੇ ਫਾਜ਼ਿਲਕਾ ਲੈ ਕੇ ਆਈ ਹੈ ਅੱਗੇ ਇਹਦੇ ਵੱਲੋਂ ਜਿਹੜੇ ਵੀ ਡਿਸਕਲੋਜ਼ਰਸ ਹੋਣਗੇ ਔਰ ਉਹਦੇ ਰਿਗਾਰਡਿੰਗ ਅਸੀਂ ਅੱਗੇ ਕਾਰਵਾਈ ਕਰਾਂਗੇ ਤੇ ਇਹਨਾਂ ਦੀ ਜਿਹੜੇ ਜਿਹੜੇ ਬੰਦੇ ਦੇ ਵੀ ਇਹਦੇ ਵਿੱਚ ਸ਼ਮੂਲੀਅਤ ਆਂਦੀ ਹੈ ਉਹਦੇ ਸਾਰੇ ਐਸੈਟਸ ਆਪਾਂ ਫ੍ਰੀਜ਼ ਕਰਾਂਗੇ ਤੇ ਉਹਦੀ ਪ੍ਰਾਪਰਟੀ ਵੀ ਫੋਰਫੀਟ ਕਰਾਂਗੇ ਪਲੀਜ਼ ਦੀ ਇਹਦੇ ਵਿੱਚ ਬਹੁਤ ਮਿਹਨਤ ਹੋਈ ਹੈ ਤੇ ਉੱਥੇ ਜਾ ਕੇ ਬੰਦੇ ਨੂੰ ਆਈਡੈਂਟੀਫਾਈ ਕਰਨਾ ਲੋਕੇਟ ਕਰਨਾ ਔਰ ਫੜ ਕੇ ਲੈ ਕੇ ਆਨਾ ਇਹ ਇੱਕ ਬਹੁਤ ਵੱਡੀ ਮੀਲ ਮੰਦੀ ਹੈ ਜੀ ਕਾਮਯਾਬੀ ਹੈ ਸਾਡੀ ਟੀਮ ਦੀ ਮੈਡਮ ਇਹ ਆਦੀ ਖੁਦ ਹੀ ਖੇਤੀ ਕਰਦਾ ਸੀ ਉੱਥੇ ਜਿਹੜੀ ਸਮਗਰੀ ਇਸ ਇਟ ਟੂ ਬੀ ਵੈਰੀਫਾਈਡ ਜੀ ਬਟ ਯੈਸ ਇਹਦੀ ਪ੍ਰਾਪਰਟੀ ਸੀਗੀ ਉਥੇ اور وہ ایز آئی سیڈ کی پروپر ائیڈنٹیفائی کر کے ریونیو ریکارڈز لے کے اسیں اگے کاروائی کریں گے اگے جس بھی بندے دا پنجاب چ رول آوگا جڑے انہاں کولوں سامان لین دے سی انہاں نوں وی ائیڈنٹیفائی کر کے ویل پٹ देम بیہائنڈ مین لگدا ہے کہ بڑا نیٹ ورک ہے جی پنجاب دے اندر چل رہا ہے جنوں کریک کیتا دیکھیے یہ ایک نیٹ ورک کریک ہی کیتا ہے فضل کا پولیس نے کیونکہ اتنی بڑی یہ ریکوری ہے ਮੈਨੂੰ ਇਹ ਦੱਸਿਆ ਜਾ ਰਿਹਾ ਹੈ ਕਿ ਇਹ ਪਿਛਲੇ 10 ਸਾਲਾਂ ਦੀ ਸਭ ਤੋਂ ਵੱਡੀ ਰਿਕਵਰੀ ਹੈ ਸੋ ਮੈਂ ਮਾਸਟਰਮਾਈਂਡ ਤੱਕ ਸੋਰਸ ਤੱਕ ਪਹੁੰਚ ਕੇ ਅਸੀਂ ਯੂ ਨੋ ਐਂਡ ਟੂ ਐਂਡ ਕ੍ਰੈਕ ਕੀਤਾ ਹੈ ਜੀ ਥੈਂਕ ਯੂ